ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਚਾਈਨਾ ਤੋਂ ਆਏ ਵਿਸ਼ੇਸ਼ ਡੈਲੀਗੇਟਾ ਦੇ ਲੋਪਰ ਲੋ ਲੁਧਿਆਣਾ ਦੇ ਮਾਹੀ ਡਾਕਟਰਾਂ ਦੇ ਨਾਲ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਬੱਤ ਦਾ ਪਲਾਚੈਰੀਟੇਬਲ ٹرسٹ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਛਾਪਾ ਅਤੇ ਸਮੂਹ ਡਾਕਟਰ ਸਟਾਫ ਦੀ ਟੀਮ ਦੇ ਵੱਲੋਂ ਚਾਈਨਾ ਤੋਂ ਆਏ ਡੈਲੀਗੇਟਾ ਦਾ ਪਰਮਾਣ ਸਵਾਗਤ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਕੂਟਨੇਸ ਹਸਪੀਟਲ ਜਿਹੜਾ ਸਲੀਮਟਾਪਰੀ ਲੁਧਿਆਣੇ ਦੇ ਵਿੱਚ ਆ ਜਿਹਨੂੰ ਸੂਈਆਂ ਵਾਲਾ ਵੀ ਕਹਿੰਦੇ ਆ ਅੱਜ ਉਹਦੀ 50ਵੇਂ ਬਰੇਗੰਡ ਤੇ 50 ਸਾਲ ਰੋਗਾਂ ਨੂੰ ਨਿਰੰਤਰ ਸੇਵਾ ਕਰਦੇ ਆਨ ਔਰ ਚੈਰੀਟੇਬਲ ਹਸਪੀਟਲ ਆ ਇਹ ਅੱਜ ਮੈਂ ਸਰਵਾਧਾ ਭਲਾ ਚੈਰੀਟੇਬਲ ਟਰਸਟ ਡਾਕਟਰ ਐਸ ਪੀ ਸਿੰਘ ਅਭਰਾਏ ਹੁਣਾਂ ਵੱਲੋਂ ਇੱਥੇ ਪਹੁੰਚਿਆ ਤੇ ਹਸਪੀਟਲ ਦੇ ਵਿੱਚ ਪਹੁੰਚ ਕੇ ਉਹ ਜਿਹੜਾ ਇਹਨਾਂ ਦਾ ਫੰਕਸ਼ਨ ਆ ਉਹਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਕੋਣ ਕੋਣ ਆਇਆ ਸੀਗਾ ਇੱਥੋਂ ਚైనా ਦਾ ਵੀ ਚైనా ਚైనా ਦੇ ਰਾਜਦੂਤ ਨੇ ਇੱਕ ਮਨਿਸਟਰ ਸਾਹਿਬ ਆ ਦੋ ਬੰਦੇ ਯਾਰ ਜਿੱਥੇ ਚైనా ਦੇ ਆਏ ਨੇ ਤੇ ਇਹ ਕਿਉਂਕਿ ਇਹ ਜਿਹੜੀ ਥੈਰੇਪੀ ਆ ਨਾ ਇਹਦਾ ਚైనా ਨਾਲ ਸੰਬੰਧ ਆ ਜੀ ਤੇ ਉਹ ਜਿਹੜੇ ਡਾਕਟਰ ਕੋਟ ਨੇ ਸੀਗੇ ਇਹਨਾਂ ਨੇ ਚైనా ਲਈ ਛਿੱਧੀ ਦਿੱਤੇ ਸੀ ਜੋ ਜਿਹੜੀ ਦਵਾਈ ਟੈਸਟ ਕਰਕੇ ਇਹਨਾਂ ਨੇ ਜਦੋਂ ਚైనా ਦੇ ਵਿੱਚ ਉਹ ਬਿਮਾਰੀ ਪਈ ਨਾ ਇਹ ਉਹੀ ਡਾਕਟਰ ਕੋਟ ਨੇ ਜਿਨ੍ਹਾਂ ਦੇ ਨਾਂ ਤੇ ਹਸਪਤਾਲ ਲੋਕਾਂ ਨੂੰ ਮੈਸੇਜ ਜਿੰਦੂ ਇਹ ਵੱਖ-ਵੱਖ ਅਲੱਗ-ਅਲੱਗ ਬਿਮਾਰੀਆਂ ਜਿਹੜੇ ਫੈਲ ਰਹੇ ਨੇ ਤੁਹਾਡੀ ਸਰਵਵੱਧਾ ਪ੍ਰਜੈਕਟ ਲੋਕਾਂ ਦੀ ਮਦਦ ਕਰਦੀ ਆ ਲੋਕਾਂ ਨੂੰ ਮੈਸੇਜ ਇਹ ਲੋਕਾਂ ਨੂੰ ਮੈਸੇਜ ਇਹ ਹੀ ਆ ਵੀ ਜਿਹੜੀਆਂ ਦੂਜੀਆਂ ਦਵਾਈਆਂ ਨੇ ਐਲੋਪੈਥੀ ਪੂਥੀ ਇਹਨਾਂ ਤੋਂ ਬਚੋ ਤੇ ਤੁਸੀਂ ਇਹ ਜਿਹੜਾ ਸੂਈਆਂ ਨਾਲ ਆਯੁਰਵੈਦਿਕ ਇਹਨਾਂ ਦਾ ਹੈਗਾ ਅਸਲੀ ਅਕੂਪੰਚਰ ਅਕੂਪੰਚਰ ਦੇ ਨਾਲ ਹੀ ਜਿਹੜਾ ਇਲਾਜ ਕਰਦੇ ਆ ਬਿਨਾਂ ਦਵਾਈ ਤੋਂ ਕਰਦੇ ਆ So, sari bhi, e fayda um, I wish to express uh, our deep admiration to the Dr. Indrajit Singh and his team for their 50 years' service to the humanity. So, uh, Dr. Indrajit Singh devoted his entire life to carrying forward Dr. Kohni Kodney, spirit and promoting acupuncture and serving the people, thereby honoring his solemn, Komi. Uh, commitment to dr basu so um my sin sincere thanks also all also go to uh, go to all friends present today thank you very much yeah sab to pehle ta acupuncture hospital di punjabi paryagand aur golden jubilee diyan main inna nu apne valo maan jog ml ml madan lal pakaji valo bahut bahut mubarakbad dena aur khas karke jada sada ਚਾਈਨਾ ਤੋਂ ਡੈਲੀਗੇਸ਼ਨ ਇੱਥੇ ਪਹੁੰਚਿਆ ਉਹਨਾਂ ਦਾ ਉਹਨਾਂ ਨੂੰ ਜੀਐਨੂ ਕਹਿੰਦੇ ਆ ਔਰ ਕਿਤੇ ਨਾ ਕਿਤੇ ਜੋ ਚਾਈਨਾ ਵੱਲੋਂ ਵੀ ਜੋ ਐਕਿਊਪੰਚਰ ਹਸਪੀਟਲ ਟੂਰ ਜਨਰਲ ਇਹਨਾਂ ਨੇ ਇਹਨਾਂ ਦੀ ਟੀਮ ਨੇ ਵਿਜ਼ਿਟ ਕੀਤਾ ਔਰ ਡਾਕਟਰ ਸਾਹਿਬ ਦਾ ਖਾਸ ਕਰਕੇ ਕਿਉਂਕਿ ਲਗਭਗ ਪਿਛਲੇ 50 ਸਾਲਾਂ ਤੋਂ ਡਾਕਟਰ ਸਾਹਿਬ ਔਰ ਇਹਨਾਂ ਦੀ ਐਨਰਜੀ ਐਨਟਾਇਰ ਟੀਮ ਜੋ ਲੋਕਾਂ ਦੀ ਸੇਵਾ ਕਰ ਰਹੀ ਹੈ ਐਜ਼ ਅ ਐਨਜੀਓ ਮੈਂ ਕਹਿ ਸਕਦਾ ਜਿੱਥੇ ਹਸਪੀਟਲ ਵੀ ਹੈ ਐਜ਼ੀ ਐਨਟੋ ਚਲਾ ਰਹੇ ਨੇ ਉਹ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ ਇਹਨਾਂ ਨੂੰ ਜੋ ਲੋਕਾਂ ਦੇ ਟ੍ਰੀਟਮੈਂਟ ਕਾਫੀ ਧੀਰ ਪੁਰਾਣੇ ਜਿਹੜੇ ਲੋਕ ਪਰੇਸ਼ਾਨ ਸੀਗੇ ਉਹ ਇੱਕ ਹੀ ਪ੍ਰੈਂਚਰ ਉਹ ਟ੍ਰੀਟਮੈਂਟ ਨਹੀਂ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਔਰ ਬੜਾ ਵਧੀਆ ਲਾਹੇਵੰਦ ਔਰ ਮੈਂ ਐਮਐਲਏ ਬੱਕਾ ਜੀ ਦੇ ਮਾਧਿਅਮ ਤੋਂ ਬਿਲਕੁਲ ਇਹਨਾਂ ਨੂੰ ਸ਼ਵਾਸਨ ਦੇਣਾ ਔਰ ਜਿੱਥੇ ਸਰਕਾਰ ਦੇ ਮਾਧਿਅਮ ਤੋਂ ਜਿੱਥੇ ਇਹਨਾਂ ਨੂੰ ਹੈਲਥ ਦੀ ਜਰੂਰਤ ਹੋਏਗੀ ਚਾਹੀਓ ਰੈਗੂਲੇਸ਼ਨ ਦਾ ਗੱਲ ਕਰ ਰਹੇ ਸੀਗੇ ਚਾਹੇ ਕਿਸੇ ਵੀ ਫੀਲਡ ਦੇ ਵਿੱਚ ਬਿਲਕੁਲ ਅਸੀਂ ਐਜ਼ ਅ ਮੈਂਬਰ ਬਣ ਕੇ ਸਰਕਾਰੀ ਦਰਬਾਰੇ ਨਾਲ ਦੀ ਬਾਜੀ ਮੋਟਰ